ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਤੁਸੀਂ ਆਪਣੇ ਘਰ ਦੇ ਦੁੱਖ ਤਕਲੀਫਾਂ ਤੋਂ ਕਿਵੇਂ ਛੁਟਕਾਰਾ ਪਾ ਸਕਦੇ ਹੋ। ਇਸ ਲਈ ਤੁਸੀਂ ਆਪਣੇ ਮੁੱਖ ਦਰਵਾਜ਼ੇ ਤੇ ਕਿਹੜਾ ਕੰਮ ਤੁਹਾਨੂੰ ਰੋਜ਼ ਕਰਨਾ ਚਾਹੀਦਾ ਹੈ ਕਿ ਤੁਹਾਡੇ ਘਰ ਖੁਸ਼ੀਆਂ ਵੀ ਆ ਜਾਣ ਤੇ ਪੈਸਾ ਵੀ ਆ ਜਾਵੇ, ਤੁਹਾਡੀ ਜ਼ਿੰਦਗੀ ਵਿੱਚ ਸੁੱਖ ਸਮਰਿੱਧੀ ਵੀ ਆ ਜਾਵੇ। ਅੱਜ ਅਸੀਂ ਇਸ ਵੀਡੀਓ ਵਿੱਚ ਦੱਸਣ ਵਾਲੇ ਹਾਂ ਜੀ। ਇਸ ਵੀਡੀਓ ਵਿੱਚ ਤੁਹਾਡੀ ਜ਼ਿੰਦਗੀ ਨੂੰ ਵੀ ਸੌਖਿਆਂ ਕਰ ਦੇਵੇਗੀ, ਤੁਹਾਡੇ ਬੱਚਿਆਂ ਦੀ ਵੀ ਜ਼ਿੰਦਗੀ ਨੂੰ ਸਵਾਰ ਦੇਵੇਗੀ। ਇਹ ਵੀਡੀਓ ਇਸ ਲਈ ਅੰਤ ਤੱਕ ਤੇ ਧਿਆਨ ਨਾਲ ਸੁਣਨਾ ਜੀ, ਕਿਉਂਕਿ ਸਾਧ ਸੰਗਤ ਜੀ ਅੱਧੀ ਅਧੂਰੀ ਗੱਲ ਦਾ ਪਤਾ ਨਹੀਂ ਲੱਗਦਾ। ਹੁਣ ਗੱਲ ਕਰਦੇ ਹਾਂ ਜੀ ਵੀਡੀਓ ਦੇ ਬਾਰੇ ਵਿੱਚ। ਅੱਜ ਕੱਲ੍ਹ ਭੱਜ ਨੱਠ ਵਾਲੀ ਜ਼ਿੰਦਗੀ ਵਿੱਚ ਮਨੁੱਖ ਦੀ ਜ਼ਿੰਦਗੀ ਵਿੱਚ ਬਹੁਤ ਸਾਰੀ ਦੁੱਖ ਤਕਲੀਫਾਂ ਵੱਧ ਗਈਆਂ ਹਨ, ਜਿਸ ਕਾਰਨ ਘਰਾਂ ਵਿੱਚ ਝਗੜੇ ਤੇ ਆਰਥਿਕ ਤੰਗੀ ਵੱਧਦੀ ਹੀ ਜਾ ਰਹੀ ਹੈ। ਜੇ ਕਦੇ ਕਿਸੇ ਦਾ ਹਾਲ ਪੁੱਛਾਂਗੇ ਤਾਂ ਮੁਖ ਤੇ ਉਦਾਸੀ ਹੀ ਹੋਵੇਗੀ। ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਹਾ ਹੈ, ਨਾਨਕ ਦੁਖੀਆ ਸਭ ਸੰਸਾਰ। ਜਿਸ ਕਾਰਨ ਫਿਰ ਲੋਕ ਜ਼ਿੰਦਗੀ ਸੌਖੀ ਕਰਨ ਲਈ ਵੱਖ-ਵੱਖ ਤਰੀਕੇ ਤੇ ਵਸੀਲੇ ਕਰਦੇ ਹਨ। ਭਾਵੇਂ ਉਹ ਕਹਿਣ ਸੁਣਨ ਨੂੰ ਅਜੀਬ ਲੱਗਦੇ ਹੋਣ, ਪਰ ਤਾਂ ਵੀ ਸੁੱਖ ਪ੍ਰਾਪਤੀ ਦੇ ਲਈ ਕਰਦੇ ਹਨ। ਇੱਕ ਵਾਰ ਇੱਕ ਸੰਤ ਜੀ ਕਿਸੇ ਥਾਂ ਤੇ ਕਥਾ ਕੀਰਤਨ ਕਰਨ ਦੇ ਲਈ ਗਏ। ਜਦੋਂ ਕਥਾ ਕੀਰਤਨ ਦੀ ਸਮਾਪਤੀ ਹੋਈ, ਉਸ ਉਪਰੰਤ ਇੱਕ ਗੁਰਸਿੱਖ ਆਰਾਮ ਕਰਨ ਦੇ ਲਈ ਤੇ ਜਲ ਪਾਣੀ ਛਕਣ ਲਈ ਚਲੇ ਗਏ, ਕਿਉਂਕਿ ਜਿੱਥੇ ਕਥਾ ਕੀਰਤਨ ਸੀ ਉਹ ਗੁਰੂ ਘਰ ਦੀ ਉਸਾਰੀ ਚੱਲ ਰਹੀ ਸੀ। ਜਦੋਂ ਸੰਤ ਜੀ ਗਏ ਤਾਂ ਸਾਹਮਣੇ ਘਰ ਤੋਂ ਇੱਕ ਮਾਈ ਆਈ। ਸੰਤ ਜੀ ਨੂੰ ਕਿਹਾ ਕਿ ਸਾਡੇ ਘਰ ਵੀ, ਸਾਡੇ ਗ੍ਰਹਿ ਵਿੱਚ ਵੀ ਤੁਸੀਂ ਦਰਸ਼ਨ ਦਿਓ। ਸੰਤ ਜੀ ਨੇ ਕਿਹਾ, ਮਾਈ ਸਾਡੇ ਅੱਗੇ ਅਜੇ ਕਥਾ ਕੀਰਤਨ ਦਾ ਉੱਥੇ ਸਮਾਂ ਦਿੱਤਾ ਹੋਇਆ ਹੈ, ਉੱਥੇ ਅਸੀਂ ਪਹੁੰਚਣਾ ਹੈ, ਫਿਰ ਕਦੇ ਤੁਹਾਡੇ ਘਰ ਆਵਾਂਗੇ, ਉੱਥੇ ਸਮੇਂ ਤੇ ਪਹੁੰਚਣਾ ਬਹੁਤ ਹੀ ਜ਼ਰੂਰੀ ਹੈ। ਤਾਂ ਉਹ ਮਾਈ ਇੱਕਦਮ ਕਹਿਣ ਲੱਗੀ, ਜੀ ਸਾਡਾ ਘਰ ਨਾ ਗਊ ਮੁਖਾ ਬਣਿਆ ਹੋਇਆ ਹੈ, ਹਰ ਪ੍ਰਕਾਰ ਤੋਂ ਗਿਣਤੀ ਮਿਣਤੀ ਕਰਕੇ ਵਾਸਤੂ ਦੇ ਹਿਸਾਬ ਦੇ ਨਾਲ ਅਸੀਂ ਬਣਾਇਆ ਹੈ, ਤੁਸੀਂ ਇੱਕ ਵਾਰ ਆਓ ਤਾਂ ਸਹੀ, ਸਾਡੇ ਘਰ ਆਉਣ ਨਾਲ ਤੁਹਾਡੇ ਵੀ ਦਿਨ ਬਦਲ ਜਾਣਗੇ। ਸੰਤ ਜੀ ਸੁਣ ਕੇ ਹੈਰਾਨ ਰਹਿ ਗਏ ਕਿ ਹੁਣ ਤਾਂ ਮਾਈ ਗੁਰੂ ਘਰੋਂ ਆਈ ਹੈ ਤੇ ਬਾਤਾਂ ਕਿਸ ਤਰ੍ਹਾਂ ਦੀਆਂ ਕਰੀ ਜਾ ਰਹੀ ਹੈ। ਤਾਂ ਸੰਤ ਜੀ ਮਨ ਹੀ ਵਿੱਚ ਵਿਚਾਰ ਕਰੀ ਜਾਣ ਕਿ ਸ਼ਾਇਦ ਮੈਂ ਕੁਝ ਸਮਝ ਸਕਾਂ। ਉਹਨਾਂ ਨੇ ਆਪਣੇ ਹੱਥ ਪੈਰ ਸੁੱਚੇ ਕੀਤੇ ਤੇ ਉਸ ਉਪਰੰਤ ਉੱਥੇ ਤੁਰ ਪਏ। ਹਜੇ ਘਰ ਦੇ ਮੁੱਖ ਦਰਵਾਜ਼ੇ ਤੇ ਹੀ ਪਹੁੰਚੇ ਸਨ, ਜਦੋਂ ਮੁੱਖ ਦਰਵਾਜ਼ਾ ਖੋਲ੍ਹਿਆ ਤਾਂ ਮਾਈ ਕਹਿਣ ਲੱਗੀ, ਵੇਖੋ ਸੰਤ ਜੀ, ਅਸੀਂ ਮੁੱਖ ਬੂਹੇ ਤੇ ਘੋੜੇ ਦੀ ਨਾਲ ਟੰਗੀ ਹੋਈ ਹੈ। ਤੇ ਸੰਤ ਜੀ ਕਹਿੰਦੇ ਕਿ ਇਸ ਨਾਲ ਕੀ ਹੁੰਦਾ ਹੈ ਮਾਈ? ਮਾਈ ਨੇ ਅੱਗੋਂ ਜਵਾਬ ਦਿੱਤਾ, ਇਹ ਇਸ ਨਾਲ ਨਾਲ ਜਿਵੇਂ ਜਿਵੇਂ ਲੋਹੇ ਦੇ ਬੂਹੇ ਨਾਲ ਇਹ ਵੱਜੇਗੀ, ਆਵਾਜ਼ ਕਰੇਗੀ, ਹਵਾ ਆਏਗੀ ਤਾਂ ਵੀ ਆਵਾਜ਼ ਕਰੇਗੀ ਤੇ ਉਵੇਂ ਉਵੇਂ ਘਰ ਵਿੱਚ ਬਰਕਤ ਵਧੇਗੀ, ਸਾਡੇ ਘਰ ਦੇ ਖਜ਼ਾਨੇ ਭਰਨਗੇ।
ਵੇਖੋ, ਸਾਡਾ ਘਰ ਅੱਗੋਂ ਥੋੜ੍ਹਾ ਤੰਗ ਹੈ ਤੇ ਪਿੱਛੋਂ ਬੜਾ ਜ਼ਿਆਦਾ ਵੱਡਾ, ਤੇ ਘਰ ਦਾ ਮੁੱਖ ਦਰਵਾਜ਼ਾ ਵੀ ਉਹ ਚੜ੍ਹਦੇ ਵੱਲ ਹੈ ਤੇ ਘਰ ਸਾਡਾ ਗਊ ਮੁਖਾ ਹੈ, ਜੋ ਕਿ ਘਰ ਮਾੜੀ ਚੀਜ਼ ਉਹ ਕਿਸੇ ਵੀ ਤਰ੍ਹਾਂ ਦੀ ਨਹੀਂ ਆਉਣ ਦਿੰਦਾ। ਸੰਤ ਜੀ ਹੈਰਾਨ ਹੋ ਗਏ ਕਿ ਪਰਮਾਤਮਾ ਕੁਦਰਤ ਦੀ ਦੇਣ ਹੈ ਤੇ ਲੋਹਾ ਵੀ ਉਹਦੀ ਦੇਣ ਹੈ। ਜੇ ਸੌ ਰੁਪਏ ਦਾ ਲੋਹਾ ਮੋੜ ਕੇ ਐਵੇਂ ਬੂਹੇ ਦੇ ਨਾਲ ਟੰਗ ਲਈਏ, ਇਸ ਨਾਲ ਵੀ ਸਾਡੀ ਕਿਸਮਤ ਬਦਲ ਜਾਂਦੀ ਹੈ। ਇਹ ਕੰਮ ਵੀ ਕਿਹੜੇ ਕੰਮ ਹਨ? ਉਹ ਕੰਮ ਸਾਰੇ ਆਪੇ ਨਾ ਹੋ ਜਾਣ। ਵਾਹਿਗੁਰੂ ਦੀ ਹੋਂਦ ਨੂੰ ਮੰਨੋ। ਇਹ ਲੋਕ ਮੂਰਖ ਸੋਚਦੇ ਹਨ ਕਿ ਇਸ ਦੇ ਨਾਲ ਘਰ ਵਿੱਚ ਪੈਸਾ ਵੀ ਆਉਂਦਾ ਹੈ ਤੇ ਘਰ ਵਿੱਚ ਮਾੜੀ ਚੀਜ਼ ਵੀ ਨਹੀਂ ਆਉਂਦੀ। ਪਰ ਜਿੱਥੇ ਵਾਹਿਗੁਰੂ ਦਾ ਨਾਮ ਨਹੀਂ ਤੁਸੀਂ ਲੈਂਦੇ, ਤੁਸੀਂ ਆਪੇ ਹੀ ਮਾੜੀਆਂ ਚੀਜ਼ਾਂ ਵਿੱਚ ਘਿਰੀ ਫਿਰਦੇ ਹੋ। ਅਜੇ ਘਰ ਦੇ ਮੁੱਖ ਦਰਵਾਜ਼ੇ ਤੋਂ ਪ੍ਰਵੇਸ਼ ਹੀ ਕੀਤਾ ਤੇ ਕਿਹਾ, ਕਮਰੇ ਵੀ ਉਸੇ ਹਿਸਾਬ ਨਾਲ ਅਸੀਂ ਬਣਾਏ ਆ ਜੀ। ਆਹ ਵੇਖੋ, ਪ੍ਰਸ਼ਾਦਾ ਪਾਣੀ ਬਣਾਉਣ ਲਈ ਅਸੀਂ ਤਾਂ ਆਪਣਾ ਜੋ ਕਿਚਨ ਹੈ ਉਹ ਵੀ ਵਾਸਤੂ ਦੇ ਹਿਸਾਬ ਨਾਲ ਹੀ ਬਣਾਇਆ ਹੈ। ਸੰਤ ਜੀ ਕਹਿਣ ਲੱਗੇ, ਮਾਈ ਜੀ, ਇਸ ਨਾਲ ਕੀ ਹੋਵੇਗਾ? ਤੇ ਮਾਈ ਨੇ ਕਿਹਾ ਕਿ ਇਸ ਨਾਲ ਘਰ ਵਿੱਚ ਪਿਆਰ ਵਧੇਗਾ, ਘਰ ਦੇ ਵਿੱਚ ਤੂੰ ਤੂੰ ਮੈਂ ਮੈਂ ਨਹੀਂ ਹੋਵੇਗੀ, ਨਾ ਹੀ ਕਿਸੇ ਨਾਲ ਸਾਡੀ ਕਲੇ ਕਲੇਸ਼ ਹੋਵੇਗੀ ਤੇ ਸਾਡੇ ਘਰ ਵਿੱਚ ਕਲਾ ਕਲੇਸ਼ ਤੋਂ ਛੁਟਕਾਰਾ ਹੀ ਹੋ ਜਾਵੇਗਾ। ਸੰਤ ਜੀ ਮਨ ਵਿੱਚ ਕਹਿਣ ਲੱਗੇ ਕਿ ਘਰ ਤੋਂ ਬਾਹਰ ਤਾਂ ਜਾਓਗੇ ਨਾ, ਤੇ ਜੇ ਜਾ ਕੇ ਉੱਥੇ ਲੜਾਈ ਹੋ ਗਈ ਫਿਰ? ਘਰ ਤਾਂ ਹਰ ਥਾਂ ਤੁਸੀਂ ਨਾਲ ਚੁੱਕ ਕੇ ਤਾਂ ਨਹੀਂ ਲੈ ਜਾ ਸਕਦੇ, ਹਰ ਥਾਂ ਤੇ ਘਰ ਚੁੱਕੀ ਫਿਰੋਗੇ। ਇਸੇ ਘਰ ਵਿੱਚ ਵਿਆਹ ਸ਼ਾਦੀ ਤੇ ਕਿਸੇ ਘਰ ਵਿੱਚ ਕੋਈ ਫੰਕਸ਼ਨ ਤੇ ਬਾਜ਼ਾਰ ਕੋਈ ਸਮਾਨ ਲੈਣ ਲਈ ਤਾਂ ਜਾਓਗੇ ਹੀ ਨਾ। ਜਦੋਂ ਆਪਾਂ ਗੁਰਬਾਣੀ ਪੜ੍ਹਦੇ ਹਾਂ, ਉਸ ਦੇ ਵਿੱਚ ਕਿਹਾ ਜਾਂਦਾ ਹੈ ਕਿ ਵਾਹਿਗੁਰੂ ਦੇ ਨਾਮ ਤੋਂ ਬਿਨਾਂ ਸਭ ਵਿਅਰਥ ਹੈ। ਸੰਤ ਜੀ ਮਨ ਹੀ ਮਨ ਵਿੱਚ ਸੋਚ ਰਹੇ ਸਨ, ਇਹਨਾਂ ਦਾ ਜਿਹੜਾ ਮਨ ਹੈ ਉਹ ਹੀ ਦੋਸ਼ਾਂ ਦੇ ਨਾਲ ਭਰਿਆ ਹੋਇਆ ਹੈ। ਇੱਥੇ ਦਿਸ਼ਾਵਾਂ ਦਾ ਕੋਈ ਕੰਮ ਨਹੀਂ ਹੈਗਾ। ਆਪਾਂ ਜਦੋਂ ਗੁਰਬਾਣੀ ਪੜ੍ਹਦੇ ਹਾਂ ਨਾ, ਉਦੋਂ ਸਾਡੇ ਵਹਿਮ ਭਰਮ ਦੂਰ ਹੋ ਜਾਣੇ ਚਾਹੀਦੇ ਹਨ ਤੇ ਵਾਹਿਗੁਰੂ ਜਿਹੜਾ ਉਹ ਹਰ ਪਾਸੇ ਤੋਂ ਆਪਾਂ ਨੂੰ ਮਿਹਰ ਭਰਿਆ ਹੱਥ ਸਾਡੇ ਸਿਰ ਤੇ ਬਣਾਈ ਰੱਖਣਗੇ। ਆਪਾਂ ਵਾਹਿਗੁਰੂ ਨੂੰ ਇਹ ਮੰਨਦੇ ਹਾਂ ਨਾ, ਉਹ ਵੀ ਕਣ ਕਣ ਵਿੱਚ ਹੈ ਤੇ ਫਿਰ ਉਹ ਹਰ ਪਾਸੇ ਹੋਇਆ ਹੈ। ਉਹ ਚੜ੍ਹਦੇ ਵੱਲ ਵੀ ਹੈ ਤੇ ਡੁੱਬਦੇ ਵੱਲ ਵੀ ਹੈ, ਉਹ ਉੱਤਰ ਵੱਲ ਵੀ ਹੈ ਤੇ ਉਹ ਦੱਖਣ ਵੱਲ ਵੀ ਹੈ। ਹਰਿਮੰਦਰ ਸਾਹਿਬ ਦੇ ਚਾਰ ਬੂਹੇ ਹਨ। ਇਸਨੇ ਵੀ ਹਰ ਥਾਂ ਤੋਂ ਹਰ ਦਿਸ਼ਾ ਵੱਲ ਜਿਹੜਾ ਮਰਜ਼ੀ ਉੱਥੇ ਆ ਕੇ ਮੱਥਾ ਟੇਕ ਸਕਦਾ ਹੈ। ਵਾਹਿਗੁਰੂ ਨੂੰ ਸਭ ਕੁਝ ਪ੍ਰਵਾਨ ਹੈ। ਇਸ ਲਈ ਜਿੰਨਾ ਚਿਰ ਆਪਾਂ ਇਹਨਾਂ ਚੀਜ਼ਾਂ ਤੋਂ ਉੱਪਰ ਉੱਠ ਕੇ ਗੁਰਬਾਣੀ ਦਾ ਨਾਮ ਨਹੀਂ ਸਿਮਰਦੇ, ਗੁਰਬਾਣੀ ਨਹੀਂ ਪੜ੍ਹਦੇ, ਓਨਾ ਸਮਾਂ ਆਪਾਂ ਇਹਨਾਂ ਚੀਜ਼ਾਂ ਵਿੱਚ ਹੀ ਫਸੇ ਰਹਿ ਜਾਵਾਂਗੇ। ਦੁੱਖ ਸੁੱਖ ਜ਼ਿੰਦਗੀ ਦਾ ਹਿੱਸਾ ਨੇ, ਦੁੱਖ ਸੁੱਖ ਆਪਣੇ ਕਰਮਾਂ ਕਰਕੇ ਹੀ ਨੇ। ਚੰਗੇ ਕਰਮ ਕਰਾਂਗੇ ਤਾਂ ਆਪਾਂ ਨੂੰ ਫਿਰ ਆਪੇ ਹੀ ਨਹੀਂ ਦੁੱਖ ਮਿਲਣਗੇ। ਕਹਿੰਦੇ ਨੇ ਜੇ ਬਰਕਤ ਚਾਹੀਦੀ ਹੈ, ਰਿਜ਼ਕ ਚਾਹੀਦਾ ਹੈ ਤੇ ਮਿਹਨਤ ਕਰ। ਜੇਕਰ ਤੂੰ ਮਿਹਨਤ ਕਰੇਂਗਾ ਸਭ ਕੁਝ ਮਿਲ ਜਾਵੇਗਾ। ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪਾਂ ਨੂੰ ਕਿਹਾ ਹੈ ਨਾ, ਨਾਮ ਜਪੋ, ਵੰਡ ਛਕੋ ਤੇ ਕਿਰਤ ਕਰੋ। ਜੇ ਐਵੇਂ ਸਾਰਾ ਕੁਝ ਮਿਲ ਜਾਂਦਾ ਤਾਂ ਪਰਮਾਤਮਾ ਨੇ ਕਿਉਂ ਕਹਿਣਾ ਸੀ ਕਿ ਤੁਸੀਂ ਕਿਰਤ ਕਰੋ, ਕਿਰਤ ਕਰਕੇ ਤੇ ਫਿਰ ਵੰਡ ਕੇ ਵੀ ਛਕੋ। ਆਪਣੀ ਜੋ ਵੀ ਆਪਣੇ ਦਿਨ ਦੀ ਕਮਾਈ ਹੁੰਦੀ ਹੈ ਜਾਂ ਮਹੀਨੇ ਦੀ ਕਮਾਈ ਹੁੰਦੀ ਹੈ, ਉਹ ਆਪਣੇ ਪੂਰੇ ਮਹੀਨੇ ਦਾ ਹਿਸਾਬ ਕਿਤਾਬ ਕਰਕੇ ਉਸ ਦੇ ਵਿੱਚੋਂ ਦਸਵੰਧ ਜ਼ਰੂਰ ਦਿਓ। ਜਦੋਂ ਐਵੇਂ ਕਰਨ ਲੱਗ ਗਏ ਨਾ, ਫਿਰ ਕਿਸੇ ਤਰ੍ਹਾਂ ਦਾ ਘਰ ਵਿੱਚ ਦੁੱਖ ਦਰਦ ਆਵੇਗਾ ਹੀ ਨਹੀਂ। ਕਿਉਂਕਿ ਆਪਾਂ ਕਹਿੰਦੇ ਹਾਂ ਨਾ, ਆਪਾਂ ਗੁਰੂ ਘਰ ਦਾ, ਆਪਾਂ ਦੂਜਿਆਂ ਦਾ ਉਹ ਦਸਵਾਂ ਹਿੱਸਾ ਖਾ ਲੈਂਦੇ ਹਾਂ। ਫਿਰ ਕੀ ਉਹ ਪੈਸੇ ਆਪਣੀਆਂ ਬਿਮਾਰੀਆਂ ਤੇ ਰੋਗਾਂ ਦੇ ਉੱਪਰ ਹੀ ਲੱਗ ਜਾਂਦੇ ਹਨ, ਉੱਥੇ ਲੱਗ ਕੇ ਖਰਚ ਹੋ ਜਾਂਦੇ ਹਨ, ਸੋ ਨਾਲ ਹੋਰ ਵੀ ਹੋ ਜਾਂਦੇ ਹਨ। ਜੋ ਵੀ ਕਹਿੰਦਾ ਹੈ ਨਾ ਕਿ ਇਸ ਘਰ ਪੈਸਾ ਨਹੀਂ ਟਿਕਦਾ, ਬਰਕਤ ਨਹੀਂ ਹੈਗੀ, ਸਭ ਤੋਂ ਪਹਿਲਾਂ ਕੀ ਕੰਮ ਹੈ, ਜੋ ਵੀ ਤੁਹਾਡੀ ਕਮਾਈ ਹੈ ਉਸ ਵਿੱਚੋਂ ਦਸਵੰਧ ਕੱਢਣਾ ਸ਼ੁਰੂ ਕਰ ਦਿਓ। ਜਿਸ ਦਿਨ ਦਸਵੰਧ ਕੱਢਣਾ ਸ਼ੁਰੂ ਕਰ ਦਿੱਤਾ ਤਾਂ ਫਿਰ ਦੇਖਿਓ ਘਰ ਵਿੱਚ ਬਰਕਤ ਵੀ ਪਵੇਗੀ, ਕਮਾਈ ਵਿੱਚ ਵੀ ਬਰਕਤ ਪੈ ਜਾਵੇਗੀ। ਦੂਜਿਆਂ ਦੇ ਬਿਨਾਂ ਕਿਸੇ ਸਵਾਰਥ ਤੋਂ ਮਦਦ ਕਰਨੀ ਸ਼ੁਰੂ ਕਰ ਦਿਓ। ਵਾਹਿਗੁਰੂ ਜੀ ਕਹਿੰਦੇ ਹਨ ਕਿ ਆਪਾਂ ਮਦਦ ਜੇਕਰ ਕੀਤੀ ਹੈ, ਉਸ ਤੋਂ ਬਾਅਦ ਸਾਨੂੰ ਦਿਖਾਵਾ ਨਹੀਂ ਕਰਨਾ ਚਾਹੀਦਾ। ਆਪਣੇ ਆਸੇ-ਪਾਸੇ ਇੱਕ ਝਾਤ ਮਾਰਾਂਗੇ ਤਾਂ ਲੋੜਵੰਦ ਬਹੁਤ ਜ਼ਿਆਦਾ ਹਨ। ਲੋੜਵੰਦਾਂ ਨੂੰ ਜ਼ਰੂਰਤ ਹੈ ਪੈਸੇ ਦੀ ਤੇ ਮਦਦ ਦੀ। ਜੇਕਰ ਅਸੀਂ ਉਹਨਾਂ ਦੀ ਪੈਸੇ ਦੇ ਨਾਲ ਮਦਦ ਕਰਾਂਗੇ, ਜੇ ਤੁਸੀਂ ਕਿਸੇ ਨੂੰ ਆਪਣਾ ਸਮਾਂ ਦੇ ਦਿੰਦੇ ਹੋ, ਕਿਸੇ ਨਾਲ ਹੱਸ ਕੇ ਬੋਲ ਵੀ ਦਿੰਦੇ ਹੋ, ਤਾਂ ਅੱਜ ਵੇਖੋ ਆਪਣੇ ਚਾਰੇ ਪਾਸੇ ਐਸੇ ਬੱਚੇ ਹੋਣਗੇ ਜੋ ਆਪਣੀ ਟਿਊਸ਼ਨ ਫੀਸ ਵੀ ਨਹੀਂ ਦੇ ਸਕਦੇ ਹੋਣਗੇ। ਜੇਕਰ ਤੁਹਾਨੂੰ ਵਿੱਦਿਆ ਦਾ ਗਿਆਨ ਹੈ ਤਾਂ ਉਹਨਾਂ ਬੱਚਿਆਂ ਨੂੰ ਤੁਸੀਂ ਪੜ੍ਹਾ ਸਕਦੇ ਹੋ। ਜਦੋਂ ਤੁਸੀਂ ਉਹਨਾਂ ਨੂੰ ਪੜ੍ਹਾਓਗੇ, ਉਹ ਆਪਣੇ ਕਿਸੇ ਮਿਹਨਤ ਕਰਕੇ ਕਿਸੇ ਵੱਡੇ ਪਦ ਜਾਂ ਕਿਸੇ ਵੱਡੇ ਅਹੁਦੇ ਤੇ ਪਹੁੰਚ ਜਾਣਗੇ ਤੇ ਉਹ ਹਮੇਸ਼ਾ ਤੁਹਾਡੇ ਸ਼ੁਕਰਗੁਜ਼ਾਰ ਰਹਿਣਗੇ। ਤੇ ਤੁਸੀਂ ਉਹਨਾਂ ਨੂੰ ਜਦੋਂ ਉਹਨਾਂ ਨੂੰ ਤਰੱਕੀ ਕਰਦਿਆਂ ਵੇਖੋਗੇ, ਤੁਹਾਡਾ ਮਨ ਕਿਵੇਂ ਖੁਸ਼ ਹੋਵੇਗਾ, ਤੁਹਾਨੂੰ ਸਕੂਨ ਮਿਲ ਜਾਵੇਗਾ। ਆਪਣੇ ਆਸੇ-ਪਾਸੇ ਕੋਈ ਜੇਕਰ ਬਜ਼ੁਰਗ ਹੈ, ਉਸ ਨੂੰ ਕਿਸੇ ਦੀ ਚੀਜ਼ ਦੀ ਲੋੜ ਹੈ ਤਾਂ ਤੁਸੀਂ ਉਸ ਦੀ ਹੈਲਪ ਕਰੋ। ਜੇਕਰ ਕੋਈ ਤੁਹਾਡੇ ਆਸ-ਪਾਸ ਮਾਨਸਿਕ ਸ਼ਿਕਾਰ ਹੈ, ਮਾਨਸਿਕ ਰੋਗ ਉਸ ਨੂੰ ਹੋ ਗਿਆ ਹੈ, ਤਾਂ ਉਸ ਦੇ ਨਾਲ ਬੈਠ ਕੇ ਗੱਲਾਂ ਬਾਤਾਂ ਕਰੋ। ਜਦੋਂ ਆਪਣੇ ਦਿਲ ਦੀਆਂ ਗੱਲਾਂ ਕਰੋਗੇ ਤਾਂ ਉਹ ਆਪੇ ਹੀ ਆਪਣੇ ਸਾਰੇ ਦੁੱਖ ਤੁਹਾਡੇ ਨਾਲ ਫਰੋਲ ਦੇਵੇਗਾ, ਜਿਸ ਨਾਲ ਉਸ ਦਾ ਵੀ ਮਨ ਹਲਕਾ ਹੋ ਜਾਵੇਗਾ।
ਅੱਜ ਘਰਾਂ ਦੇ ਵਿੱਚ ਕੀ ਹੁੰਦਾ ਹੈ ਜੀ ਕਿ ਫਲਾਣੇ ਨੂੰ ਇਹ ਟੈਨਸ਼ਨ ਹੈ, ਫਲਾਣੇ ਨੂੰ ਇਹ ਬਿਮਾਰੀ ਹੈ। ਉਹ ਕਿਉਂ ਹਨ? ਕਿਉਂਕਿ ਆਪਾਂ ਇੱਕ ਦੂਜੇ ਦੇ ਨਾਲ ਗੱਲਬਾਤ ਨਹੀਂ ਕਰਦੇ। ਜਦੋਂ ਆਪਾਂ ਇੱਕ ਦੂਜੇ ਦੇ ਨਾਲ ਗੱਲਬਾਤ ਨਹੀਂ ਕਰਦੇ, ਉਹ ਗੁਬਾਰ ਅੰਦਰ ਹੀ ਭਰਿਆ ਰਹਿੰਦਾ ਹੈ ਤੇ ਉਹਦੇ ਨਾਲ ਕੀ ਹੈ ਕਿ ਵੱਖ-ਵੱਖ ਟੈਨਸ਼ਨਾਂ ਜਨਮ ਲੈ ਲੈਂਦੀਆਂ ਹਨ। ਇਸ ਨਾਲ ਇਹ ਜ਼ਿੰਦਗੀ ਬੜੀ ਛੋਟੀ ਜਿਹੀ ਹੋ ਜਾਂਦੀ ਹੈ। ਇਸ ਲਈ ਸਾਧ ਸੰਗਤ ਜੀ, ਜ਼ਿੰਦਗੀ ਵੈਸੇ ਵੀ ਬਹੁਤ ਛੋਟੀ ਹੈ, ਇਸ ਨੂੰ ਹੱਸੋ, ਖੇਡੋ ਤੇ ਵਾਹਿਗੁਰੂ ਨੂੰ ਯਾਦ ਕਰਦਿਆਂ ਬਿਤਾਓ। ਦੂਜਿਆਂ ਦੀ ਮਦਦ ਕਰੋ। ਆਪਣੇ ਜਿਹੜੇ ਬੱਚੇ ਹਨ ਉਹਨਾਂ ਨੂੰ ਚੰਗੇ ਸੰਸਕਾਰ ਦਿਓ। ਉਹਨਾਂ ਨੂੰ ਇਹ ਵੀ ਚੀਜ਼ਾਂ ਸਿਖਾਓ ਕਿ ਦੂਜਿਆਂ ਦੀ ਮਦਦ ਕਰਨੀ, ਵਾਹਿਗੁਰੂ ਦੇ ਘਰ ਉਹਨਾਂ ਨੂੰ ਰੋਜ਼ ਲੈ ਕੇ ਜਾਓ। ਵਾਹਿਗੁਰੂ ਤੇ ਆਸ ਰੱਖੋ, ਉਮੀਦ ਰੱਖੋ ਕਿ ਉਹ ਤੁਹਾਡਾ ਕਦੇ ਵੀ ਮਾੜਾ ਨਹੀਂ ਸੋਚਣਗੇ। ਤਾਂ ਤੁਸੀਂ ਕਦੇ ਵੀ ਆਪਣੀ ਮਾੜੀ ਸੰਗਤ ਦੇ ਵਿੱਚ ਨਹੀਂ ਪਾਓਗੇ ਤੇ ਨਾ ਹੀ ਆਪਣੇ ਬੱਚਿਆਂ ਨੂੰ ਪੈਣ ਦਿਓਗੇ। ਤੁਸੀਂ ਆਪਣੀ ਜ਼ਿੰਦਗੀ ਦੀ ਕਦਰ ਕੀਮਤ ਪਛਾਣ ਲਓਗੇ ਤੇ ਆਪਣੇ ਬੱਚਿਆਂ ਨੂੰ ਵੀ ਸਮਝਾ ਲਓਗੇ। ਤੇ ਜੇਕਰ ਤੁਸੀਂ ਆਸ-ਪਾਸ ਕਿਸੇ ਦੀ ਮਦਦ ਕਰ ਦਿਓਗੇ ਤਾਂ ਉਹ ਵੀ ਤੁਹਾਡਾ ਸ਼ੁਕਰਗੁਜ਼ਾਰ ਹੋ ਜਾਵੇਗਾ। ਅਸਲ ਜ਼ਿੰਦਗੀ ਦਾ ਸਕੂਨ ਇਹੀ ਹੈ ਸਾਧ ਸੰਗਤ ਜੀ। ਅਸੀਂ ਭੱਜੇ ਫਿਰਦੇ ਹਾਂ, ਜਿਸ ਦਿਨ ਵੀ ਸਾਡੇ ਕੋਲ ਪੈਸੇ ਦੀ ਤੰਗੀ ਹੋ ਜਾਂਦੀ ਹੈ, ਅਸੀਂ ਟੂਣਿਆਂ ਦੇ ਵਿੱਚ ਪੈ ਜਾਂਦੇ ਹਾਂ, ਟੋਟਕਿਆਂ ਦੇ ਵਿੱਚ ਪੈ ਜਾਂਦੇ ਹਾਂ। ਪਰ ਜੇਕਰ ਉਹੀ ਸਮਾਂ ਅਸੀਂ ਗੁਰਬਾਣੀ ਤੇ ਵਿਸ਼ਵਾਸ ਰੱਖ ਕੇ ਗੁਰਬਾਣੀ ਦੇ ਨਾਲ ਜੁੜ ਜਾਈਏ ਤਾਂ ਸਾਡੀਆਂ ਸਾਰੀਆਂ ਟੈਨਸ਼ਨਾਂ ਵੀ ਦੂਰ ਹੋ ਜਾਣਗੀਆਂ ਤੇ ਪਰਮਾਤਮਾ ਦਾ ਮਿਹਰ ਭਰਿਆ ਹੱਥ ਸਾਡੇ ਸਿਰ ਤੇ ਹੋ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।